ਕੌਡੀ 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 ਕੌਡੀ।
ਦੇਖੋ ਜੀ, ਇੱਥੇ ਅੱਜ ਕੱਲ ਗੱਲ ਚੱਲਦੀ ਆ, ਫਲਾਨੀ ਥਾਂ ਕਬੱਡੀ ਵਾਲੇ ਗਏ, ਉੱਧਰ ਸਿੰਜਾਂ ਮਿਲੀਆਂ। ਮੈਂ ਗੱਲ ਕਰਨ ਲੱਗਾ, ਹਰ ਇੱਕ ਗੇਮ ਦਾ ਵੱਖਰਾ ਸਕੇਜੂਲ ਆ, ਵੱਖਰਾ ਸਪਲੀਮੈਂਟ ਆ, ਵੱਖਰੀ ਮੈਡੀਸਨ ਆ, ਨਾਟ ਡਰੱਗ, ਨਾਟ ਸਟੀਰੋਇਡ, ਹੈ ਨਾ ਜੀ? ਵੱਖਰੇ ਵਿਟਾਮਿਨਸ ਆ, ਵਿਟਾਮਿਨ ਤਾਂ ਚਲੋ ਸੇਮ ਹੀ ਹੁੰਦੇ ਆ। ਮੈਂ ਗੱਲ ਕਰਨ ਲੱਗਾ, ਮੈਂ ਆਪਣੇ ਤੇ ਲਾ ਕਰਨ ਲੱਗਾ। ਜੇ ਮੈਂ ਖੇਡੂੰਗਾ, ਮੇਰੇ ਪਤਾ ਕਿਹੜੀਆਂ ਸਰਿੰਜਾਂ ਮਿਲਣਗੀਆਂ? ਮੇਰੀ ਬਾਡੀ ਹਾਰਡ ਹੋਈ ਆ, ਜਾਂ ਡਿਕਲੋਫਿਨ ਜਾਂ ਬੋਬਰੋਨ, ਠੀਕ ਹੈ ਜੀ, ਇਹ ਮਿਲੂਗਾ। ਫਿਰ ਖੇਡੂੰਗਾ ਤੇ ਮੈਂ ਇੱਕ ਜਾਂ ਦੋ ਦਿਨ ਪਹਿਲਾਂ ਮੇਰੇ ਐਨਐਸ ਲੱਗੂਗਾ, ਜੇ ਮੈਂ ਗਰਮੀਆਂ 'ਚ ਖੇਡ ਰਿਹਾ, ਮੇਰੀ ਬਾਡੀ ਡੀਹਾਈਡਰੇਟ ਆ, ਠੀਕ ਆ। ਫਿਰ ਕੈਲਸ਼ੀਅਮ ਸੈਂਡੋ ਮੇਰੇ ਲੱਗੂਗਾ, ਕੈਲਸ਼ੀਅਮ ਪਤਾ ਲੱਗ ਗਿਆ। ਪਹਿਲਾਂ ਬੋਬਰੋਨ, ਡਿਕਲੋਫਿਨ, ਇਹ ਸਾਰੇ ਪੇਨ ਕਿਲਰ ਆ, ਮਸਲ ਰਿਲੈਕਸ ਕਰ ਦਿੰਦੇ ਆ। ਫਿਰ ਆਫਟਰ ਮੇਰੇ ਲੱਗੂਗਾ ਅਮਾਈਨੋ। ਅਮਾਈਨੋ ਜਿਹੜਾ ਤੁਸੀਂ ਪੀਂਦੇ ਆ ਨਾ, ਇਹਦਾ ਟੀਕਾ ਵੀ ਇਦਾਂ ਨਾੜ 'ਚ ਲੱਗਦਾ ਆ, ਕਿਉਂਕਿ ਰਿਕਵਰੀ ਸਾਨੂੰ ਚਾਹੀਦੀ ਆ। ਤੇ ਨਿਊਰੋਕਾਈਂਡ ਪਲੱਸ ਲੱਗੂਗਾ, ਨਰਵਸ ਸਿਸਟਮ ਤੇ ਕੰਮ ਹੋਣਾ, ਨਾੜਾਂ ਪ੍ਰੈਸ ਹੋ ਜਾਂਦੀਆਂ, ਕੋਸਟਿਊਮ ਕਿੰਨਾ ਟਾਈਟ ਹੁੰਦਾ। ਇਸ ਕਰਕੇ ਕਿਸੇ ਵੀ ਗੇਮ ਨੂੰ ਭੰਡੋ ਨਾ। ਪਲੇਅਰ ਆਪਣੀ ਜਾਨ ਦੀ ਬਾਜ਼ੀ ਲਾ ਕੇ ਖੇਡਦਾ, ਉਹ ਕਿਸੇ ਤਰ੍ਹਾਂ ਵੀ ਖੇਡਦਾ, ਉਹ ਗੇਮ ਕਰਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਮੋਟੀਵੇਸ਼ਨਲ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।